ਹਾਂਜੀ, ਮੈਂ ਪ੍ਰੋਫੈਸਰ ਆਕਾਸ਼ਦੀਪ ਸ਼ਰਮਾ, ਸਾਰੇ ਵਿਦਿਆਰਥੀਆਂ ਨੂੰ ਸਤਿ ਸ਼੍ਰੀ ਅਕਾਲ ਸਿਜਦਾ। ਆਪਾਂ ਇੱਥੇ ਮਲਵਈ ਉਪਭਾਸ਼ਾਵਾਂ ਦੀਆਂ ਵਿਸ਼ੇਸ਼ਤਾਵਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ। ਮਲਵਈ ਉਪਭਾਸ਼ਾ, ਠੀਕ ਹੈ ਜੀ। ਮੈਂ ਇਹ ਸੋਚਿਆ ਕਿ ਜਿਹੜੀਆਂ ਇੱਧਰ ਪੂਰਬੀ ਪੰਜਾਬ ਦੀਆਂ ਉਪਭਾਸ਼ਾਵਾਂ ਨੇ, ਆਪਾਂ ਉਹਨਾਂ ਬਾਰੇ ਇੱਕ ਸੀਰੀਜ਼ ਸ਼ੁਰੂ ਕਰਾਂਗੇ, ਠੀਕ ਹੈ। ਸੋ ਉਸੇ ਸੀਰੀਜ਼ ਦੀ ਪਹਿਲੀ ਜੋ ਹੈ ਸ਼ੁਰੂਆਤ ਆਪਾਂ ਮਲਵਈ ਉਪਭਾਸ਼ਾ ਤੋਂ ਸ਼ੁਰੂ ਕਰਨ ਲੱਗੇ ਹਾਂ, ਜੋ ਕਿ ਪੰਜਾਬੀ ਦੀ ਇੱਕ ਪ੍ਰਮੁੱਖ ਉਪਭਾਸ਼ਾ, ਠੀਕ ਹੈ। ਇਹ ਆਪਾਂ ਦੋ ਭਾਗਾਂ 'ਚ ਕਰਾਂਗੇ, ਕਿਉਂਕਿ ਮਲਵਈ ਜਿਹੜੀ ਉਪਭਾਸ਼ਾ ਹੈ ਉਹਦਾ ਖੇਤਰ ਕਾਫੀ ਜ਼ਿਆਦਾ ਫੈਲਿਆ ਹੋਇਆ ਹੈ, ਠੀਕ ਹੈ। ਉਹਦਾ ਖੇਤਰ ਕਾਫੀ ਜ਼ਿਆਦਾ ਫੈਲਿਆ ਹੋਇਆ ਹੈ, ਇਸ ਲਈ ਇਹ ਵੀਡੀਓ ਜ਼ਿਆਦਾ ਲੰਬੀ ਹੈ। ਇਸ ਲਈ ਆਪਾਂ ਇਹਨੂੰ ਦੋ ਭਾਗਾਂ ਦੇ ਵਿੱਚ ਕੋਸ਼ਿਸ਼ ਕਰਾਂਗੇ ਤਿੰਨ 'ਚ ਨਾ ਜਾਵੇ, ਕਿਉਂਕਿ ਇਹਦੀਆਂ ਧੁਨੀਆਤਮਕ ਵਿਸ਼ੇਸ਼ਤਾਵਾਂ, ਵਿਆਕਰਨਕ ਇਹਦੀਆਂ ਜਿਹੜੀਆਂ ਫੀਚਰਸ ਨੇ, ਗ੍ਰਾਮੈਟੀਕਲੀ ਫੀਚਰਸ ਨੇ ਇਹਦੀਆਂ ਜਿਹੜੀਆਂ, ਉਹਨਾਂ ਬਾਰੇ ਵੀ ਚਰਚਾ ਥੋੜ੍ਹੀ ਜਿਹੀ ਲੰਬੀ ਚਲੀ ਜਾਂਦੀ ਹੈ, ਠੀਕ ਹੈ। ਇਸ ਲਈ ਕਿਉਂਕਿ ਆਪਾਂ ਵੱਖ-ਵੱਖ ਵਿਭਾਗੀ ਪ੍ਰੀਖਿਆਵਾਂ ਦਿੰਦੇ ਹਾਂ, ਸੋ ਮੈਂ ਸੋਚਿਆ ਵੀ ਉਹਦੇ ਨਜ਼ਰੀਏ ਤੋਂ ਅਗਰ ਆਪਾਂ ਵਿਸਥਾਰ ਪੂਰਵਕ ਥੋੜ੍ਹਾ ਜਿਹਾ ਵਾਸਟ ਜਿਹੜਾ ਹੈ ਆਪਾਂ ਉਹਦੇ ਵਿੱਚ ਚਰਚਾ ਕਰੀਏ ਤਾਂ ਜ਼ਿਆਦਾ ਬਿਹਤਰ ਹੋਊਗਾ, ਠੀਕ ਹੈ ਜੀ। ਇਸ ਲਈ ਆਪਾਂ ਇੱਕ ਪਹਿਲੇ ਭਾਗ ਦੀ ਵੀਡੀਓ ਬਣਾਵਾਂਗੇ, ਇਸ ਤੋਂ ਬਾਅਦ ਦੂਜੇ ਦੀ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ। ਦੇਖੋ ਜੀ, ਮਲਵਈ ਉਪਭਾਸ਼ਾ ਦੀਆਂ ਵਿਸ਼ੇਸ਼ਤਾਵਾਂ ਬਾਰੇ, ਠੀਕ ਹੈ ਜੀ। ਮਲਵਈ ਉਪਭਾਸ਼ਾ ਬਾਰੇ ਮਲਵਈ ਸ਼ਬਦ ਦੀ ਹੋਂਦ, ਮਲਵਈ ਸ਼ਬਦ ਦੀ ਹੋਂਦ ਕਿਸ ਤੋਂ ਬਣੀ ਹੈ ਜੀ? ਮਾਲਵ ਸ਼ਬਦ ਤੋਂ। ਪਹਿਲਾਂ ਤਾਂ ਇਹ ਨੋਟ ਕਰ ਲਿਓ, ਜਿਹੜਾ ਮਲਵਈ ਸ਼ਬਦ ਹੈ ਉਹਦੀ ਜਿਹੜੀ ਉਤਪਤੀ ਹੋਈ ਹੈ ਉਹ ਕਿੱਥੋਂ ਹੋਈ ਹੈ? ਮਾਲਵ ਸ਼ਬਦ ਤੋਂ, ਠੀਕ ਹੈ ਜੀ, ਨੰਬਰ 1। ਦੂਜਾ, ਮਾਲਵ ਕੀ ਹੈ? ਮਾਲਵ ਜਿਹੜਾ ਸ਼ਬਦ ਹੈ ਕਹਿੰਦੇ ਕੀ ਹੈ? ਮਾਲਵ ਆਰੀਆ ਦੀ ਨਾ ਇੱਕ ਜਾਤੀ ਸੀ। ਸਾਨੂੰ ਪ੍ਰਾਚੀਨ ਜਿਹੜੇ ਸਰੋਤ ਨੇ ਉਹਨਾਂ ਤੋਂ ਜਾਣਕਾਰੀ ਮਿਲਦੀ ਹੈ ਵੀ ਜਿਹੜਾ ਮਾਲਵ ਹੈ ਉਹ ਇੱਕ ਆਰੀਆ ਦੀ ਜਾਤੀ ਸੀ, ਠੀਕ ਹੈ ਜੀ, ਕਾਸਟ ਸੀ ਉਹਨਾਂ ਦੀ ਇੱਕ। ਅੱਗੇ ਮਾਲਵ ਗਣਰਾਜ ਸ਼ਬਦ, ਮਾਲਵ ਗਣਰਾਜ ਮਤਲਬ ਕਿ ਮਾਲਵ ਨਾ ਇੱਕ ਰਿਪਬਲਿਕਨ ਸਟੇਟ ਸੀਗਾ, ਮਾਲਵ ਗਣਰਾਜ ਗਣਤੰਤਰ ਰਾਜ ਸੀ ਜਿਹੜਾ ਇੱਕ, ਉਹਦਾ ਇੱਕ ਜ਼ਿਕਰ ਮਿਲਦਾ ਮਾਲਵ ਗਣਰਾਜ ਸ਼ਬਦ ਦਾ। ਕਿਸ ਦੇ ਵਿੱਚ? ਮਹਾਭਾਰਤ ਦੇ ਦੌਰਾਨ। ਮਹਾਭਾਰਤ ਵਿੱਚ ਮਾਲਵ ਗਣਰਾਜ ਸ਼ਬਦ ਦਾ ਜ਼ਿਕਰ ਮਿਲਦਾ। ਨੋਟ ਕਰੀ ਜਾਓ, ਮੈਂ ਉਸ ਹਿਸਾਬ ਨਾਲ ਪੜ੍ਹਾ ਰਿਹਾ ਕਿਉਂਕਿ ਕਾਫੀ ਖੋਜ ਤੋਂ ਬਾਅਦ ਮੈਂ ਤੁਹਾਡੇ ਅੱਗੇ ਕੋਈ ਵੀਡੀਓ ਲੈ ਕੇ ਆਉਣਾ, ਠੀਕ ਹੈ ਜੀ। ਅਤੇ ਪੇਪਰ ਦੇ ਪੁਆਇੰਟ ਆਫ View ਤੋਂ ਮੈਂ ਤੁਹਾਨੂੰ ਜਿਹੜਾ ਪੜ੍ਹਾਉਣ ਦਾ ਆਪਣਾ ਹਿਸਾਬ ਉਹ ਰੱਖਿਆ ਹੋਇਆ, ਠੀਕ ਹੈ। ਇਸ ਲਈ ਤੁਸੀਂ ਨੋਟ ਕਰੀ ਜਾਓ ਸਾਰੀਆਂ ਪ੍ਰਮੁੱਖ ਗੱਲਾਂ। ਮਾਲਵ ਗਣਰਾਜ ਸ਼ਬਦ ਦਾ ਜ਼ਿਕਰ ਮਿਲਦਾ ਹੈ ਮਹਾਭਾਰਤ ਦੇ ਵਿੱਚ, ਠੀਕ ਹੈ ਜੀ। ਮਾਲਵਤ, ਇੱਕ ਮਾਲਵਤ ਸ਼ਬਦ ਵੀ ਆਇਆ ਹੈ, ਮਾਲਵਤ, ਠੀਕ ਹੈ ਜੀ। ਇਹ ਕਿਹਦੇ ਵਿੱਚ ਆਇਆ? ਪਾਣਨੀ ਦੇ ਲਿਖੇ ਹੋਏ ਅਸ਼ਟ ਅਧਿਆਈ ਵਿਆਕਰਨ ਗ੍ਰੰਥ ਦੇ ਵਿੱਚ, ਠੀਕ ਹੈ। ਪਾਣਨੀ ਨੇ ਸੰਸਕ੍ਰਿਤ ਦਾ ਮਹਾਨ ਵਿਆਕਰਨ ਜਿਹੜੀ ਹੈ ਲਿਖਿਆ ਸੀ ਗ੍ਰੰਥ, ਉਹਦਾ ਨਾਮ ਸੀ ਅਸ਼ਟ ਅਧਿਆਇ, ਅਤੇ ਉਹਦੇ ਵਿੱਚ ਵੀ ਸ਼ਬਦ ਮਿਲਦਾ ਕਿਹੜਾ? ਮਾਲਵਤ, ਠੀਕ ਹੈ ਜੀ। ਅੱਗੇ ਮਲਵਈ ਉਪਭਾਸ਼ਾ ਦੇ ਅੱਜ ਨਾਲ ਮਿਲਦੇ ਜੁਲਦੇ ਸ਼ਬਦ ਮਿਲਦੇ ਹਨ ਕਿਹਦੇ ਵਿੱਚ? ਵੈਦਿਕ ਭਾਸ਼ਾ ਦੇ ਵਿੱਚ। ਅੱਜ ਦੀ ਜਿਹੜੀ ਮਲਵਈ ਉਪਭਾਸ਼ਾ, ਇਹਦੇ ਨਾਲ ਮਿਲਦੇ ਜੁਲਦੇ ਥੋੜ੍ਹੀਆਂ ਜਿਹੀਆਂ ਜਿਹੜੀਆਂ ਸਮਾਨਤਾਵਾਂ ਨੇ ਰੱਖਣ ਵਾਲੇ ਸ਼ਬਦ ਵੈਦਿਕ ਭਾਸ਼ਾ ਦੇ ਵਿੱਚ ਮਿਲਦੇ ਨੇ। ਕਿਹਦੇ ਜੀ? ਮਲਵਈ ਉਪਭਾਸ਼ਾ ਦੇ। ਠੀਕ ਹੈ, ਅੱਗੇ ਦੇਖੋ ਜੀ, ਮਲਵਈ ਉਪਭਾਸ਼ਾ ਦੇ ਖੇਤਰ, ਉਹ ਰੀਜ਼ਨ, ਠੀਕ ਹੈ ਜੀ, ਮਲਵਈ ਉਪਭਾਸ਼ਾ ਦੇ ਖੇਤਰ ਜਿੱਥੇ ਇਹ ਉਪਭਾਸ਼ਾ ਵਧੇਰੇ ਕਰਕੇ ਬੋਲੀ ਜਾਂਦੀ ਹੈ। ਲਓ ਜੀ, ਉਹਨਾਂ ਦਾ ਇੱਕ ਲਿਸਟ ਜਿਹੜੀ ਹੈ ਉਹਨਾਂ ਦੀ ਇੱਕ ਤਿਆਰ ਹੈ ਤੁਹਾਡੇ ਸਾਹਮਣੇ, ਆਪਾਂ ਗੱਲ ਕਰਦੇ ਹਾਂ। ਜ਼ਿਲ੍ਹਾ ਮੁਕਤਸਰ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਮੁਕਤਸਰ, ਜ਼ਿਲ੍ਹਾ ਬਠਿੰਡਾ, ਠੀਕ ਹੈ। ਨੰਬਰ 1 ਜ਼ਿਲ੍ਹਾ ਮੁਕਤਸਰ, ਨੰਬਰ 2 ਜ਼ਿਲ੍ਹਾ ਬਠਿੰਡਾ, ਫਿਰ ਜ਼ਿਲ੍ਹਾ ਫਰੀਦਕੋਟ, ਜ਼ਿਲ੍ਹਾ ਫਰੀਦਕੋਟ, ਜ਼ਿਲ੍ਹਾ ਮੋਗਾ, ਜ਼ਿਲ੍ਹਾ ਮਾਨਸਾ, ਜ਼ਿਲ੍ਹਾ ਫਿਰੋਜ਼ਪੁਰ। ਇੱਥੇ ਇਹ ਗੱਲ ਨੋਟ ਕਰ ਲਿਓ ਜਿਹੜਾ ਅੱਗੇ ਮੈਂ ਦੱਸਣ ਲੱਗਿਆ, ਜ਼ਿਲ੍ਹਾ ਸੰਗਰੂਰ ਅਤੇ ਫਤਿਹਗੜ੍ਹ ਸਾਹਿਬ ਦਾ ਕੁਝ ਹਿੱਸਾ, ਸਾਰਾ ਨਹੀਂ, ਇਹਦਾ ਕੁਝ ਹਿੱਸਾ ਕਰਨਾ। ਕਈ ਵਾਰ ਨਾ ਪੇਪਰ 'ਚ ਇੰਨਾ ਕੀ ਪੁੱਛ ਲੈਂਦੇ ਨੇ ਵੀ ਕੁਝ ਹਿੱਸਾ ਉਹ ਜ਼ਿਲ੍ਹਾ ਸੰਗਰੂਰ ਤੇ ਫਤਿਹਗੜ੍ਹ ਦਾ, ਠੀਕ ਹੈ ਜੀ। ਅੱਗੇ ਪਟਿਆਲਾ ਜ਼ਿਲ੍ਹਾ ਦਾ ਜਿਹੜਾ ਹੈਗਾ ਵੀ ਪਟਿਆਲੇ ਜ਼ਿਲ੍ਹੇ ਦੇ ਕਿੰਨੇ ਕਿੱਥੇ ਬੋਲੀ ਜਾਂਦੀ, ਇਹ ਵੀ ਨੋਟ ਕਰ ਲਿਓ। ਪਟਿਆਲੇ ਜ਼ਿਲ੍ਹੇ ਦਾ ਵੀ ਪੱਛਮੀ ਭਾਗ ਆਉਂਦਾ ਇਹਦੇ ਮਲਵਈ ਦੇ ਵਿੱਚ, ਪਟਿਆਲੇ ਜ਼ਿਲ੍ਹੇ ਦਾ ਪੱਛਮੀ ਭਾਗ ਆਉਂਦਾ। ਸਾਰਾ ਪਟਿਆਲਾ, ਸਾਰੇ ਪਟਿਆਲੇ ਦਾ ਜ਼ਿਕਰ ਨਹੀਂ ਕੀਤਾ ਹੋਇਆ, ਪਟਿਆਲੇ ਦੇ ਪੱਛਮੀ ਭਾਗ ਦਾ ਜ਼ਿਕਰ ਕੀਤਾ ਹੋਇਆ ਵੀ ਜਿੱਥੇ ਮਲਵਈ ਉਪਭਾਸ਼ਾ ਬੋਲੀ ਜਾਂਦੀ ਹੈ। ਇਸ ਤੋਂ ਇਲਾਵਾ ਪਾਕਿਸਤਾਨ ਦੀ ਵੀ ਕੁਝ ਹਿੰਦੂ ਸਿੱਖ ਜਿਹੜੀ ਹੈ ਵਸੋਂ ਦੁਆਰਾ ਵੀ ਮਲਵਈ ਉਪਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ। ਮੈਨੂੰ ਉਮੀਦ ਹੈ ਕਿ ਸਾਰੇ ਤੁਹਾਨੂੰ ਸਮਝ ਆ ਰਿਹਾ ਹੋਊਗਾ ਤੇ ਤੁਸੀਂ ਜਿਹੜੇ ਮੇਨ ਫੈਕਟ ਨੇ ਜਿਹੜੇ ਉਹ ਨੋਟ ਕਰ ਰਹੇ ਹੋ, ਜਿਵੇਂ ਮੈਂ ਅੰਡਰਲਾਈਨ ਕਰ ਰਿਹਾ, ਠੀਕ ਹੈ ਜੀ। ਅੱਗੇ ਦੇਖੋ, ਮਲਵਈ ਉਪਭਾਸ਼ਾ ਦੀਆਂ ਕੁਝ ਧੁਨੀਆਤਮਕ ਵਿਸ਼ੇਸ਼ਤਾਵਾਂ ਨੇ ਜਿਹੜੀਆਂ, ਇਹਦੀਆਂ ਫੋਨੈਟਿਕ ਫੀਚਰਸ ਨੇ ਜਿਹੜੀਆਂ, ਉਹਦੇ ਤੌਰ 'ਤੇ ਦੇਖੋ। ਵਿਦਵਾਨ ਕਹਿੰਦੇ ਨੇ ਵੀ ਮਲਵਈ ਉਪਭਾਸ਼ਾ ਦੇ ਵਿੱਚ ਜਿਹੜੇ ਹੈਗੇ ਨੇ 28 ਵਿਅੰਜਨ, 28 ਕੌਨਸੋਨੈਂਟਸ ਜਿਹੜੇ ਹੈਗੇ ਨੇ ਉਹ ਸਾਨੂੰ ਮਿਲਦੇ ਨੇ, ਤੇ ਸਵਰ ਧੁਨੀਆਂ ਨੇ 10, ਜਿਹੜੀਆਂ ਟਕਸਾਲੀ ਦੇ ਵਿੱਚ ਵੀ ਨੇ ਪੰਜਾਬੀ 'ਚ। ਮਲਵਈ ਉਪਭਾਸ਼ਾ ਦੇ ਵਿੱਚ 10 ਸਵਰ ਧੁਨੀਆਂ ਤੇ 28 ਵਿਅੰਜਨ ਮਿਲਦੇ ਨੇ, ਠੀਕ ਹੈ ਜੀ। ਅੱਗੇ ਦੇਖੋ, ਮਲਵਈ ਉਪਭਾਸ਼ਾ ਦੇ ਵਿੱਚ ਜਿਹੜੇ ਕੰਠੀ ਤੇ ਤਾਲਵੀ ਅਨੁਨਾਸਿਕ ਨੇ, ਕੰਠੀ ਤੇ ਤਾਲਵੀ ਅਨੁਨਾਸਿਕ ਵਿਅੰਜਨਾਂ ਦਾ ਉਚਾਰਨ ਹੈ ਉਹ ਨਹੀਂ ਮਿਲਦਾ, ਠੀਕ ਹੈ, ਉਹ ਨਹੀਂ ਮਿਲਦਾ। ਕਿਹੜੇ? ਨਾਣਾ ਤੇ ਗਈਆਂ, ਨਾਣਾ ਤੇ ਗਈਆਂ, ਇਹਦਾ ਉਚਾਰਨ ਜਿਹੜਾ ਹੈਗਾ ਮਲਵਈ ਉਪਭਾਸ਼ਾ ਦੇ ਵਿੱਚ ਲਗਭਗ ਸਮਾਪਤ ਹੀ ਹੈ, ਠੀਕ ਹੈ ਜੀ। ਹਾਂ, ਨੋਟ ਇੱਥੇ ਇੱਕ ਗੱਲ ਨੋਟ ਕਰ ਲਿਓ, ਮਾਝੀ ਇਹਨਾਂ ਕੰਠੀ ਤੇ ਤਾਲਵੀ ਅਨੁਨਾਸਿਕ ਵਿਅੰਜਨਾਂ ਦਾ ਉਚਾਰਨ ਦੀ ਵਰਤੋਂ ਹੁੰਦੀ ਹੈ ਮਾਝੀ ਉਪਭਾਸ਼ਾ ਦੇ ਵਿੱਚ ਵੀ। ਇਹ ਜਿਹੜਾ ਮਲਵਈ ਦੇ ਵਿੱਚ ਨਹੀਂ ਮਿਲਦਾ ਨਾ ਨਾਣਾ ਤੇ ਗਈਆਂ ਦਾ, ਠੀਕ ਹੈ, ਇਹਦੇ ਮਾਝੀ ਦੇ ਵਿੱਚ ਇਹਨਾਂ ਅਨੁਨਾਸਿਕ ਵਿਅੰਜਨਾਂ ਦੀ ਵਰਤੋਂ ਮਿਲਦੀ ਹੈ ਸਾਨੂੰ, ਠੀਕ ਹੈ ਜੀ। ਅੱਗੇ ਉਦਾਹਰਨ ਦੇ ਅੱਛਾ, ਇੱਕ ਮਲਵਈ ਉਪਭਾਸ਼ਾ ਦੇ ਵਿੱਚ ਉਲਟ ਜੀਭੀ ਧੁਨੀਆਂ ਨੇ ਜਿਹੜੀਆਂ, ਜੀਭ ਨੂੰ ਉਲਟਾ ਕੇ ਜਿਹੜੇ ਅੱਖਰ ਬੋਲੇ ਜਾਂਦੇ ਨੇ, ਉਲਟ ਜੀਭੀ ਧੁਨੀਆਂ ਦਾ ਉਚਾਰਨ ਮਾਝੀ ਉਪਭਾਸ਼ਾ ਨਾਲੋਂ ਵਧੇਰੇ ਆ। ਕਈ ਵਾਰ ਪ੍ਰਸ਼ਨ ਆ ਜਾਂਦਾ ਨਾ ਕਿ ਉਲਟ ਜੀਭੀ ਧੁਨੀਆਂ ਦਾ ਉਚਾਰਨ ਕਿਹੜੀ ਉਪਭਾਸ਼ਾ 'ਚ ਵਧੇਰੇ ਹੈ, ਤਾਂ ਉਹ ਮਲਵਈ ਉਪਭਾਸ਼ਾ ਦੇ ਵਿੱਚ ਵਧੇਰੇ ਆ। ਕਿਹਦੇ ਨਾਲੋਂ? ਮਾਝੀ ਉਪਭਾਸ਼ਾ ਦੇ ਨਾਲੋਂ, ਠੀਕ ਹੈ। ਉਦਾਹਰਨ ਦੇ ਤੌਰ 'ਤੇ ਤੁਸੀਂ ਦੇਖ ਲਓ, ਇੱਥੇ ਤੋਰ ਆ ਜਿਹੜੀ, ਤੋਰ, ਤੋਰ ਨੂੰ ਕਹਿੰਦੇ ਟੋਰ, ਟੈਂਕੇ ਦੀ ਵਰਤੋਂ ਹੋ ਜਾਂਦੀ ਆ, ਤੋਰ ਨੂੰ ਟੋਰ, ਠੀਕ ਹੈ ਜੀ। ਹੇਠਾਂ ਨੂੰ ਆਪਾਂ ਕਹਿੰਦੇ ਨੀਚੇ, ਹੇਠਾਂ ਨੂੰ ਢਾਹਾਂ, ਢਾਹਾਂ, ਢਾਹਾਂ ਕਹਿ ਦਿੰਦੇ ਨੇ, ਠੀਕ ਹੈ, ਢਾਹਾਂ, ਠੀਕ ਹੈ। ਉਲਟ ਜੀਭੀ ਧੁਨੀਆਂ ਦਾ ਉਚਾਰਨ ਮਤਲਬ ਕਿ ਵਧੇਰੇ ਹੈ। ਅੱਗੇ ਮਲਵਈ ਉਪਭਾਸ਼ਾ ਦੇ ਵਿੱਚ, ਮਲਵਈ ਉਪਭਾਸ਼ਾ 'ਚ ਵਿਅੰਜਨ ਧੁਨੀਆਂ ਦਾ ਅੰਤਰ ਵਟਾਂਦਰਾ। ਵਿਅੰਜਨ ਧੁਨੀਆਂ ਦਾ ਅੰਤਰ ਵਟਾਂਦਰੇ ਦਾ ਮਤਲਬ ਕੀ ਹੈ ਵੀ ਵਿਅੰਜਨ ਧੁਨੀਆਂ ਦਾ ਅੰਤਰ ਵਟਾਂਦਰਾ ਵੀ ਆਮ ਦੇਖਣ ਨੂੰ ਮਿਲਦਾ। ਵਿਅੰਜਨ ਧੁਨੀਆਂ ਵੀ ਜਿਹੜੇ ਵਿਅੰਜਨ ਅੱਖਰ ਨੇ, ਹਾਹੇ ਤੋਂ ਪੈਰ ਬਿੰਦੀ ਲੱਲੇ ਤੱਕ ਜਿਹੜੇ ਵਿਅੰਜਨ ਨੇ ਅੱਖਰ ਪੰਜਾਬੀ ਦੇ, ਠੀਕ ਹੈ, ਉਹ ਗੁਰਮੁਖੀ ਲਿਪੀ ਦੇ, ਉਹ ਨਾ ਮਲਵਈ ਉਪਭਾਸ਼ਾ ਦੇ ਵਿੱਚ ਆ ਕੇ ਬਦਲਦੇ ਨੇ। ਕਿਵੇਂ? ਦੇਖੋ, ਆਮ ਹੀ ਅਸੀਂ ਦੇਖਦੇ ਹਾਂ, ਦੇਖੋ, ਸੱਸੇ ਦੀ ਜਗ੍ਹਾ ਨਾ ਛੱਛਾ, ਸੱਸੇ ਦੀ ਜਗ੍ਹਾ ਛੱਛਾ ਆਉਂਦਾ ਮਲਵਈ ਉਪਭਾਸ਼ਾ ਦੇ ਵਿੱਚ। ਤੁਸੀਂ ਦੇਖ ਲਿਓ ਜਿਹੜੇ ਜਿਹੜੇ ਖੇਤਰ ਹੈਗੇ ਨੇ, ਜਿਹੜੇ ਜਿਹੜੇ ਮੈਂ ਉੱਪਰ ਤੁਹਾਨੂੰ ਦੱਸੇ ਨੇ ਵੀ ਆਹ ਆਹ ਦੱਸੇ ਹੋਏ ਨੇ ਨਾ ਤੁਹਾਨੂੰ ਆਹ ਸਾਰੇ, ਠੀਕ ਹੈ। ਇਹਨਾਂ ਦੇ ਵਿੱਚ ਜਿਹੜੇ ਲੋਕ ਨੇ ਨਾ, ਆਪਾਂ ਜਿਹੜੇ ਇੱਧਰ ਲੋਕ ਆ, ਇਹ ਜ਼ਿਆਦਾਤਰ ਸੱਸੇ ਦੀ ਜਗ੍ਹਾ, ਅੱਛਾ, ਜ਼ਿਆਦਾ ਅਨਪੜ੍ਹ ਜਿਹੜਾ ਤਬਕਾ ਹੈ, ਅਨਪੜ੍ਹ ਜਿਹੜੇ ਲੋਕ ਨੇ, ਜਿਹੜੇ ਪੜ੍ਹੇ ਲਿਖੇ ਨਹੀਂ ਹਨ, ਉਹ ਜ਼ਿਆਦਾਤਰ ਇਹ ਜਿਹੜਾ ਹੈਗਾ ਵਿਅੰਜਨ ਧੁਨੀਆਂ ਦਾ ਅੰਤਰ ਵਟਾਂਦਰਾ ਕਰਦੇ ਨੇ। ਕਿਵੇਂ? ਹੁਣ ਸੱਸੇ ਦੀ ਜਗ੍ਹਾ ਛੱਛਾ ਕਿਵੇਂ? ਦੇਖੋ, ਸ਼ੇਰ ਨੂੰ ਛੇਰ ਕਹਿ ਦਿੰਦੇ ਨੇ, ਸ਼ੇਰ ਨੂੰ ਛੇਰ, ਮਤਲਬ ਕਿ ਸੱਸੇ ਦੀ ਜਗ੍ਹਾ ਛੱਛਾ, ਸੱਸੇ ਦੀ ਜਗ੍ਹਾ ਛੱਛੇ ਦੀ ਉਦਾਹਰਨ ਦੇਖੋ, ਸ਼ੇਰ ਨੂੰ ਛੇਰ। ਅਤੇ ਫਿਰ ਛੱਛੇ ਦੀ ਜਗ੍ਹਾ ਵੀ ਸੱਸਾ ਵਰਤਦੇ ਨੇ, ਐ ਨਹੀਂ ਗੱਲ, ਉੱਧਰ ਵੀ ਦੇਖੋ ਬਰਾਬਰ ਰੱਖ ਲਿਆ ਕੰਮ, ਛੱਛੇ ਦੀ ਜਗ੍ਹਾ ਵੀ ਸੱਸਾ ਵਰਤਦੇ ਨੇ। ਛਾਤੀ ਨੂੰ ਕੀ ਕਹਿੰਦੇ ਨੇ? ਸਾਤੀ, ਸਾਤੀ, ਠੀਕ ਹੈ। ਅੱਗੇ ਸੜਕ ਹੁੰਦੀ ਹੈ ਨਾ, ਸੜਕ, ਸੜਕ ਨੂੰ ਕੀ ਕਹਿ ਲੈਂਦੇ ਨੇ? ਜਾਂ ਤਾਂ ਪੈਰ 'ਚ ਬਿੰਦੀ ਲਾ ਦੇਣਗੇ ਸੱਸੇ ਦੇ, ਸੜਕ, ਜਾਂ ਕਹਿੰਦੇ ਨੇ ਛੜਕ, ਛੜਕ। ਇਹ ਮਲਵਈ ਉਪਭਾਸ਼ਾ ਦੀਆਂ ਜਿਹੜੀਆਂ ਹੈਗੀਆਂ ਨੇ ਧੁਨੀਆਤਮਕ ਵਿਸ਼ੇਸ਼ਤਾਵਾਂ ਨੇ। ਦੇਖੋ, ਇਹ ਧੁਨੀਆਂ ਦਾ ਅੰਤਰ ਵਟਾਂਦਰਾ, ਅੰਤਰ ਵਟਾਂਦਰਾ ਮਤਲਬ ਕਿ ਇੱਕ ਅੱਖਰ ਦੀ ਆਵਾਜ਼ ਨੂੰ ਦੂਸਰੇ ਹੋਰ ਅੱਖਰ ਦੇ ਵਿੱਚ ਕਨਵਰਟ ਕਰ ਦਿੰਦੇ ਨੇ, ਉਹਨੂੰ ਉਹਦੇ ਵਿੱਚ ਬਦਲ ਦਿੰਦੇ ਨੇ। ਜਿਵੇਂ ਸੱਸੇ ਨੂੰ ਬਦਲਤਾ ਛੱਛੇ, ਇਹਨੂੰ ਧੁਨੀ ਵਟਾਂਦਰਾ ਕਹਿੰਦੇ ਨੇ, ਠੀਕ ਹੈ ਜੀ। ਵਿਅੰਜਨ ਧੁਨੀਆਂ ਦਾ ਵੀ ਜਿਹੜੇ ਵਿਅੰਜਨ ਅੱਖਰ ਨੇ, ਹੈ ਨਾ, ਉਹਨਾਂ ਦਾ ਅੰਤਰ ਵਟਾਂਦਰਾ, ਸੱਸੇ ਦੀ ਥਾਂ 'ਤੇ ਛੱਛਾ ਕਰਤਾ, ਛੱਛੇ ਦੀ ਥਾਂ 'ਤੇ ਸੱਸਾ ਕਰਤਾ, ਠੀਕ ਹੈ। ਹੁਣ ਇੱਥੇ ਸੜਕ ਨੂੰ ਦੇਖੋ, ਹੁੰਦੀ ਸੜਕ ਆ, ਇੱਕ ਤਾਂ ਪੈਰ 'ਚ ਬਿੰਦੀ ਲਾਤੀ ਸੜਕ, ਇੱਕ ਕਹਿੰਦੇ ਨੇ ਛੜਕ, ਛੜਕ ਵੀ ਕਹਿੰਦੇ ਨੇ। ਤੁਸੀਂ ਆਮ ਹੀ ਦੇਖ ਲਿਓ, ਆਪਣੇ ਇੱਧਰਲੇ ਲੋਕ ਬੋਲਦੇ ਨੇਗੇ, ਮਾਨਸਾ ਵੱਲ ਵੀ ਬੋਲਦੇ ਨੇ, ਬਠਿੰਡੇ ਵਾਲੇ ਲੋਕ ਵੀ ਬੋਲਦੇ ਨੇ, ਹੈ ਨਾ। ਜਿੱਥੇ ਜਿੱਥੇ ਮਲਵਈ ਉਪਭਾਸ਼ਾ ਬੋਲੀ ਜਾਂਦੀ ਹੈ, ਇਹ ਉਹਨਾਂ ਬਾਰੇ ਦੱਸ ਰਹੇ ਨੇ, ਠੀਕ ਹੈ। ਛਿੱਤਰ ਨੂੰ ਛਿੱਤਰ, ਛਿੱਤਰ ਕਹਿੰਦੇ ਨੇ, ਹੁੰਦਾ ਛਿੱਤਰ ਹੁੰਦਾ ਛਿੱਤਰ, ਛਿੱਤਰ ਸ਼ਬਦ ਬੋਲਦੇ ਨੇ। ਆਹ ਦੇਖੋ, ਸ਼ਰਮ ਨੂੰ ਸ਼ਰਮ, ਤੈਨੂੰ ਸ਼ਰਮ ਨਹੀਂ ਆਉਂਦੀ, ਸ਼ਰਮ। ਛੇਤੀ ਨੂੰ ਕਹਿੰਦੇ ਨੇ ਛੇਤੀ, ਛੇਤੀ। ਸ਼ੈਤਾਨ ਨੂੰ ਛਤਾਨ, ਠੀਕ ਹੈ। ਸਰਦੀ ਨੂੰ ਛਰਦੀ ਵਾਲੀ ਪੈਂਦੀ ਹੈ, ਛਰਦੀ ਪੈਂਦੀ ਹੈ ਨਾ। ਆਇਆ ਸੱਸੇ ਨੂੰ ਛੱਛੇ ਦੀ ਥਾਂ 'ਤੇ, ਛੱਛੇ ਨੂੰ ਸੱਸੇ ਦੀ ਥਾਂ 'ਤੇ, ਹੈ ਨਾ। ਹਾਂਜੀ, ਅੱਗੇ ਅੱਛਾ, ਨਾਸਿਕਤਾ ਦੀ ਵਰਤੋਂ ਦੇ ਹਿਸਾਬ ਨਾਲ ਦੇਖਿਓ। ਨਾਸਿਕਤਾ, ਅਨੁਨਾਸਿਕ ਜਿਹੜੇ ਹੁੰਦੇ ਨੇ, ਜਿਨ੍ਹਾਂ ਦੀ ਅੱਖਰਾਂ ਦੀ ਆਵਾਜ਼ ਸਾਡੇ ਨੱਕ ਦੇ ਵਿੱਚੋਂ ਆਉਂਦੀ ਹੈ ਨਾ, ਜਿਨ੍ਹਾਂ ਧੁਨੀਆਂ ਦਾ ਉਚਾਰਨ ਨੱਕ 'ਚੋਂ ਹੁੰਦਾ, ਅਨੁਨਾਸਿਕਤਾ। ਮਲਵਈ ਦੇ ਵਿੱਚ ਨਾਸਿਕਤਾ ਦੀ ਮਾਤਰਾ ਜਿਹੜੀ ਹੈ ਮਾਝੀ ਨਾਲੋਂ ਕੀ ਦੇਖੀ ਜਾਂਦੀ ਹੈ? ਵਧੇਰੇ ਦੇਖੀ ਜਾਂਦੀ ਹੈ। ਨੋਟ ਕਰ ਲਿਓ, ਮਾਝੀ ਦੇ ਨਾਲੋਂ ਮਲਵਈ ਦੇ ਵਿੱਚ ਨਾਸਿਕਤਾ ਦੀ ਵਰਤੋਂ ਵਧੇਰੇ ਆਉਂਦੀ ਹੈ। ਕਿਵੇਂ? ਆ ਦੇਖੋ, ਜਿਵੇਂ ਤਾਸ਼ ਹੈ, ਸ਼ਬਦ ਸਹੀ ਹੈਗਾ ਤਾਸ਼, ਆਪਾਂ ਕਹਿੰਦਾ ਤਾਸ਼, ਉੱਤੇ ਆਹ ਲਾਤੀ ਬਿੰਦੀ, ਆਹ ਲਾਤੀ, ਤੱਤੇ ਨੂੰ ਕੰਨਾ ਉੱਤੇ ਬਿੰਦੀ ਲਾਤੀ, ਤਾਸ਼ ਬਣਾਤਾ, ਠੀਕ ਹੈ। ਆਹ ਦੇਖੋ ਪੂਛ, ਉਰੇ ਕਹਿੰਦੇ ਪੂੰਛ, ਉਰੇ ਬਿੰਦੀ ਲਾ ਦਿੰਦੇ ਪੂੰਛ, ਪੂੰਛ, ਉਹ ਹੈਗਾ ਪੂਛ, ਉਹਦਾ ਪੂੰਛ। ਅਨੁਨਾਸਿਕਤਾ ਬਹੁਤ ਹੈ, ਜਿਹਨੂੰ ਨਹੀਂ ਵੀ ਅਨੁਨਾਸਿਕ ਰੱਖਣਾ ਉਹਨੂੰ ਵੀ ਅਨੁਨਾਸਿਕ। ਜਿਵੇਂ ਹੁਣ ਹੁੰਦਾ ਸਾਹ, ਬਰੀਥਿੰਗ ਹੈ ਨਾ, ਆਪਾਂ ਕਹਿੰਦਾ ਸਾਹ, ਸਾਹ ਹੈ ਨਾ। ਸਾਈਕਲ ਹੈ ਤਾਂ ਸਾਈਕਲ ਹੈ, ਸਾਈਕਲ, ਠੀਕ ਹੈ, ਆਪਾਂ ਕਹਿੰਦੇ ਸਾਈਕਲ, ਆਹ ਲਾਤੀਆਂ, ਆਹ ਦੇਖੋ ਤਲਾਵਾਂ ਦੇ ਨਾਲ ਬਿੰਦੀ ਲਾਤੀ। ਸ਼ਾਇਦ ਨੂੰ ਕਹਿੰਦੇ ਸ਼ਾਇਦ ਵੀ, ਸ਼ਾਇਦ ਆ ਜੇ ਹੈ ਨਾ, ਸ਼ਾਇਦ ਆ ਜੇ, ਸ਼ਾਇਦ ਨੂੰ ਮੇ ਵੀ ਹੈ ਨਾ। ਆਹ ਦੇਖੋ ਚਾਹੀਦਾ, ਚਾਹੀਦਾ ਹੁੰਦਾ, ਹੁੰਦਾ ਸ਼ਬਦ ਕੀ ਹੈ? ਚਾਹੀਦਾ, ਚਾਹੀਦਾ ਨੂੰ ਕੀ ਕਹਿੰਦੇ ਨੇ? ਚਾਹੀਦਾ। ਆਹ ਹਾਹੇ ਨੂੰ ਬਿਹਾਰੀ ਲਾ ਕੇ ਆਹ ਪਾਤੀ ਉੱਤੇ ਬਿੰਦੀ, ਠੀਕ ਹੈ, ਇਹ ਗੱਲ ਹੈ। ਸੋ ਇਹ ਮਲਵਈ ਉਪਭਾਸ਼ਾ ਦੇ ਵਿੱਚ ਜਿਹੜੀਆਂ ਇਹਦੀਆਂ ਵਿਸ਼ੇਸ਼ਤਾਵਾਂ ਨੇ, ਧੁਨੀਆਤਮਕ ਵਿਸ਼ੇਸ਼ਤਾਵਾਂ, ਠੀਕ ਹੈ ਜੀ। ਜਿਵੇਂ ਜਿਵੇਂ ਉਚਾਰਨ ਕਰਦੇ ਨੇ ਮਲਵਈ ਉਪਭਾਸ਼ਾਈ ਜਿਹੜੇ ਹੈਗੇ ਨੇ ਖੇਤਰ ਵਾਲੇ ਲੋਕ, ਠੀਕ ਹੈ। ਦੇਖੋ ਅੱਗੇ, ਮਲਵਈ ਉਪਭਾਸ਼ਾ ਦਾ ਖੇਤਰ ਜੋ ਹੈ ਉਹ ਕਾਫੀ ਫੈਲਿਆ ਹੋਇਆ ਹੈ। ਇਹ ਮੈਂ ਪਹਿਲਾਂ ਹੀ ਦੱਸ ਚੁੱਕਿਆ, ਇਸ ਲਈ ਆਪਾਂ ਵੀਡੀਓ ਨੂੰ ਵੀ ਦੋ ਭਾਗਾਂ 'ਚ ਲੈ ਕੇ ਜਾਵਾਂਗੇ। ਫੈਲਿਆ ਹੋਇਆ, ਇਸ ਲਈ ਮਲਵਈ ਉਪਭਾਸ਼ਾਵਾਂ ਦੇ ਤਹਿਤ ਵੀ ਕੁਝ ਹੋਰ ਉਪਭਾਸ਼ਾਵਾਂ ਦੇਖਣ ਨੂੰ ਮਿਲ ਰਹੀਆਂ ਨੇ। ਹੁਣ ਦੇਖੋ, ਮਾਝੀ, ਮਲਵਈ, ਪੋਠੋਹਾਰੀ, ਦੁਆਬੀ ਇਹ ਤਾਂ ਹੈਗੇ ਹੈਗੇ ਨੇ, ਮਲਵਈ ਦੇ ਤਹਿਤ ਵੀ ਕੁਝ ਹੋਰ ਜਿਹੜੀਆਂ ਉਪਭਾਸ਼ਾਵਾਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ, ਠੀਕ ਹੈ ਜੀ। ਮਤਲਬ ਕਿ ਜਿੰਨਾ ਇਲਾਕਿਆਂ 'ਚ ਮਲਵਈ ਉਪਭਾਸ਼ਾ ਬੋਲੀ ਜਾਂਦੀ ਹੈ ਉਹਨਾਂ ਦੇ ਵਿੱਚ ਵੀ ਬੋਲਣ 'ਚ ਫਰਕ ਹੈ, ਉਹਦੇ ਹੇਠਾਂ ਵੀ ਹੁਣ ਹੋਰ ਉਪਭਾਸ਼ਾਵਾਂ ਪ੍ਰਗਟ ਦੇਖਣ ਨੂੰ ਮਿਲ ਰਹੀਆਂ ਨੇ। ਜਾਣੀ ਦੀ ਕੁਝ ਨਵੇਂ ਸ਼ਬਦ ਇਸੇ ਉਪਭਾਸ਼ਾਵਾਂ ਦੇ ਤਹਿਤ ਦੇਖਣ ਨੂੰ ਮਿਲ ਰਹੇ ਹਨ। ਹਾਲਾਂਕਿ ਉੱਥੇ ਵੀ ਮਲਵਈ ਉਪਭਾਸ਼ਾ ਹੀ ਹੈ, ਪਰੰਤੂ ਕੁਝ ਨਵੇਂ ਸ਼ਬਦ ਇਸੇ ਉਪਭਾਸ਼ਾ ਦੇ ਵਿੱਚੋਂ ਆ ਰਹੇ ਨੇ। ਦੇਖੋ ਉਦਾਹਰਨ ਦੇ ਤੌਰ 'ਤੇ ਹੁਣ ਦੇਖੋ, ਇਸ ਲਈ ਅਲੱਗ-ਅਲੱਗ ਖੇਤਰਾਂ ਦੇ ਵਿੱਚ ਵਰਤੇ ਜਾਣ ਵਾਲੇ ਸ਼ਬਦਾਂ ਦੇ ਵਿੱਚ ਅਸੀਂ ਫਰਕ ਦੇਖ ਸਕਦੇ ਹਾਂ। ਹੁਣ ਆਹ ਦੇਖੋ, ਠੀਕ ਹੈ ਜੀ, ਉਦਾਹਰਨ ਦੇ ਤੌਰ 'ਤੇ ਅਸੀਂ ਬਠਿੰਡੇ ਫਰੀਦਕੋਟ ਵੱਲ ਜੇ ਦੇਖੀਏ ਤਾਂ ਇੱਥੇ ਇੱਕ ਬਰਤਨ ਸ਼ਬਦ ਹੈ। ਬਰਤਨ ਨਹੀਂ ਹੁੰਦਾ ਬਰਤਨ, ਜਿਹਨੂੰ ਮਤਲਬ ਕਿ ਇੱਥੇ ਬਰਤਨ ਤੋਂ ਬਰਤਨ ਹੁੰਦੇ ਤਾਂ ਕਈ ਨੇ ਭਾਂਡੇ, ਪਰ ਇੱਥੇ ਬਰਤਨ ਦਾ ਮਤਲਬ ਲੈ ਰਿਹਾ ਮੈਂ ਬੱਠਲ ਤੋਂ। ਬੱਠਲ, ਇੱਥੇ ਨਾ ਇੱਕ ਬਰਤਨ ਹੈ, ਉਹਨੂੰ ਬੱਠਲ, ਉਹਨੂੰ ਬੱਠਲ ਵੀ ਕਹਿੰਦੇ ਨੇ, ਉੱਧਰ ਬਰਤਨ ਕਹਿੰਦੇ ਨੇ, ਉਹਨੂੰ ਬੱਠਲ ਕਹਿੰਦੇ ਨੇ, ਬੱਠਲ, ਠੀਕ ਹੈ ਜੀ। ਬਰਤਨ ਸ਼ਬਦ ਨੂੰ ਕਹਿੰਦੇ ਨੇ ਬੱਠਲ। ਲੁਧਿਆਣੇ ਨੂੰ ਕੀ ਕਹਿੰਦੇ ਨੇ? ਤਸਲਾ। ਹਾਲਾਂਕਿ ਇੱਧਰ ਵੀ ਕਹਿ ਦਿੰਦੇ ਨੇ। ਹੁਣ ਲੁਧਿਆਣੇ ਦਾ ਖੇਤਰ ਵੀ ਹੈਗਾ ਮਲਵਈ ਉਪਭਾਸ਼ਾ ਦੇ ਅਧੀਨ, ਠੀਕ ਹੈ। ਇੱਧਰ ਆਪਣੇ ਮਾਨਸਾ ਵੱਲ ਤੁਸੀਂ ਦੇਖ ਲਿਓ, ਇੱਧਰ ਮਾਨਸਾ ਵੱਲ ਕਹਿੰਦੇ ਨੇ ਬੱਠਲ। ਤਸਲਾ ਵੀ ਕਹਿ ਦਿੰਦੇ ਨੇ, ਪਰ ਜ਼ਿਆਦਾਤਰ ਜਿਹੜੀ ਵਰਤੋਂ ਬੱਠਲ ਦੀ ਹੁੰਦੀ ਹੈ, ਤਸਲਾ। ਹੁਣ ਉਪਭਾਸ਼ਾ ਇੱਕੋ ਹੀ ਹੈ, ਉਪਭਾਸ਼ਾਵਾਂ ਦੇ ਵਿੱਚ ਵੀ ਗਾਹਾਂ ਫਰਕ ਪੈ ਰਿਹਾ ਮਲਵਈ ਦੇ ਵਿੱਚ, ਉਹਦੇ ਨਵੇਂ ਸ਼ਬਦ ਹੋਰ ਜਿਹੜੇ ਸਾਨੂੰ ਦੇਖਣ ਨੂੰ ਮਿਲਦੇ ਨੇ। ਹੁਣ ਇੱਧਰ ਤੁਸੀਂ ਦੇਖੋ ਮਾਨਸਾ, ਇੱਧਰ ਹੁਣ ਇੱਧਰ ਮਾਨਸਾ ਜ਼ਿਲ੍ਹੇ ਦੇ ਪਿੰਡਾਂ ਵੱਲ ਦੇਖੋ, ਇੱਧਰ ਕਹਿੰਦੇ ਨੇ ਥਾਈ। ਥਾਈ ਜਿੱਥੇ ਆਪਾਂ ਬਹਿੰਦੇ ਨਹੀਂ ਸਾਰੇ ਇਕੱਠੇ, ਧਰਮਸ਼ਾਲਾ ਦੇ ਵਿੱਚ ਲੋਕ ਬੈਠਦੇ ਨੇ ਸ਼ਾਮਾਂ ਸਵੇਰਿਆਂ ਨੂੰ, ਹੈ ਨਾ, ਠੀਕ ਹੈ, ਤਾਸ਼ ਵਗੈਰਾ ਖੇਡਦੇ ਨੇ, ਥਾਈ। ਇੱਧਰ ਫਰੀਦਕੋਟ ਜ਼ਿਲ੍ਹੇ ਵਾਲੇ ਨੂੰ ਕਹਿੰਦੇ ਨੇ ਧਰਮਸ਼ਾਲਾ। ਧਰਮਸ਼ਾਲਾ ਆਪਣੇ ਵੀ ਕਹਿੰਦੇ ਨੇ, ਇਹ ਨਹੀਂ ਕਿ ਆਪਣੇ ਨਹੀਂ ਕਹਿੰਦੇ, ਪਰੰਤੂ ਜ਼ਿਆਦਾਤਰ ਥਾਈ, ਥਾਈ ਕਹਿੰਦੇ ਨੇ ਵੀ ਥਾਈ, ਠੀਕ ਹੈ। ਹੁਣ ਮੈਂ ਪਿੰਡ ਭੀਖੀ ਤੋਂ ਬਿਲੋਂਗ ਕਰਦਾ, ਜ਼ਿਲ੍ਹਾ ਮਾਨਸਾ। ਇਹਦਾ ਜਿਹੜਾ ਅਸੀਂ ਵੀ ਇੱਧਰ ਜ਼ਿਆਦਾਤਰ ਥਾਈ ਕਹਿੰਦੇ, ਸਾਨੂੰ ਪਤਾ ਹੈ ਕਿ ਧਰਮਸ਼ਾਲਾ ਹੈ ਇਹ, ਠੀਕ ਹੈ, ਪਰੰਤੂ ਜਿਹੜਾ ਆਮ ਸਥਾਨਕ ਜਿਹੜਾ ਸ਼ਬਦ ਹੈ ਨਾ, ਉਹ ਕੀ ਹੈ? ਇਸ ਲਈ ਨਾ ਅੱਗੇ ਜਾ ਕੇ ਬੋਲੀਆਂ ਤੇ ਭਾਸ਼ਾ, ਬੋਲੀ ਤੇ ਭਾਸ਼ਾ ਦੇ ਵਿੱਚ ਇੱਥੋਂ ਹੀ ਤਾਂ ਫਰਕ ਸਮਝਿਆ ਜਾਂਦਾ। ਹੁਣ ਜਿਹੜਾ ਟਕਸਾਲੀ ਸ਼ਬਦ ਹੈ ਜਿਹੜਾ, ਉਹ ਤਾਂ ਉਦੋਂ ਧਰਮਸ਼ਾਲਾ, ਉਹ ਥਾਈ ਆ ਲੈ ਥਾਈ। ਇਹ ਬੋਲੀ, ਇਹਨੂੰ ਆਪਾਂ ਕਹਿ ਸਕਦੇ ਬੋਲੀ ਦਾ ਸ਼ਬਦ ਹੈ, ਸੇ ਸਥਾਨਕ ਬੋਲੀ ਹੈ ਜਿਵੇਂ ਧਰਮਸ਼ਾਲਾ ਭਾਸ਼ਾਈ ਸ਼ਬਦ ਹੈ। ਸੋ ਧਰਮਸ਼ਾਲਾ ਕਹਿ ਦਿੰਦੇ ਨੇ ਇੱਧਰ ਫਰੀਦਕੋਟ ਜ਼ਿਲ੍ਹੇ ਵੱਲ ਨੂੰ, ਇੱਧਰ ਥਾਈ ਕਹਿ ਦਿੰਦੇ ਨੇ, ਠੀਕ ਹੈ ਜੀ। ਹੈ ਉਪਭਾਸ਼ਾ ਮਲਵਈ ਦੇ ਖੇਤਰੀ ਨੇ ਸਾਰੇ। ਹੁਣ ਜੋ ਹਾਹਾ ਅੱਖਰ ਹੈ, ਇੱਧਰ ਧਿਆਨ ਰੱਖੋ, ਹੁਣ ਜੋ ਹਾਹਾ ਅੱਖਰ ਹੈ ਧੁਨੀ ਵਿਉਂਤ ਦੇ ਪੱਖ ਤੋਂ ਬਠਿੰਡਾ ਮਾਨਸਾ ਦੇ ਖੇਤਰ ਵਿੱਚ ਤਾਂ ਹੈਗਾ, ਆਪਣੇ ਵਿਅੰਜਣੀ ਸਰੂਪ 'ਚ ਹੀ ਕਾਇਮ ਰਹਿੰਦਾ, ਠੀਕ ਹੈ ਜੀ। ਜਿਹੜਾ ਹਾਹਾ ਅੱਖਰ ਹੈ ਉਹ ਬਠਿੰਡਾ ਤੇ ਮਾਨਸਾ ਦੇ ਖੇਤਰ ਵਿੱਚ ਹੈ, ਜਦੋਂ ਬੋਲਦੇ ਆ ਉਹਦੀ ਵਰਤੋਂ ਹੁੰਦੀ ਹੈ, ਪਰ ਜਦੋਂ ਫਰੀਦਕੋਟ, ਮੋਗਾ, ਲੁਧਿਆਣਾ ਇਹਦੇ ਵੱਲ ਨੂੰ ਜਦੋਂ ਅਸੀਂ ਹੁੰਦੇ ਹਾਂ ਤਾਂ ਇਹ ਸੁਰ ਵਿੱਚ ਬਦਲ ਜਾਂਦਾ, ਹਾਹਾ ਸੁਰ 'ਚ ਬਦਲ ਜਾਂਦਾ। ਜਦੋਂ ਕਿ ਇਹ ਸਾਰੇ ਜਿਹੜੇ ਖੇਤਰ ਨੇ ਜ਼ਿਆਦਾਤਰ ਇਹ ਮਲਵਈ ਉਪਭਾਸ਼ਾ ਦੇ ਖੇਤਰ ਨੇ। ਇਹ ਗੱਲ ਯਾਦ ਰੱਖਿਓ ਜੀ, ਨੋਟ ਕਰ ਲਿਓ, ਜਿਹੜਾ ਹਾਹਾ ਹੈ ਉਹ ਮਾਨਸਾ ਬਠਿੰਡਾ ਦੇ ਖੇਤਰ ਵਿੱਚ ਤਾਂ ਕਿਹਦੇ ਵਿੱਚ ਰਹਿੰਦਾ, ਉਹਦੇ ਵਿਅੰਜਣੀ ਸਰੂਪ 'ਚ ਕਾਇਮ ਰਹਿੰਦਾ, ਵੀ ਜਿਵੇਂ ਉਹਦਾ ਉਚਾਰਨ ਹੈ ਹਾਹੇ ਦੀ ਵਰਤੋਂ ਉਵੇਂ ਸ਼ਬਦ ਦੇ ਵਿੱਚ ਬੋਲੀ ਜਾਂਦੀ ਹੈ, ਪਰੰਤੂ ਹਾਹਾ ਇੱਥੇ ਜਾ ਕੇ ਸਵਰ 'ਚ ਬਦਲ ਜਾਂਦਾ। ਕਿੱਧਰ? ਮੋਗਾ, ਇੱਕ ਮੋਗਾ, ਫਰੀਦਕੋਟ, ਲੁਧਿਆਣੇ ਵੱਲ ਨੂੰ ਜਾਂਦੇ ਆ, ਠੀਕ ਹੈ। ਆੜੇ ਸਵਰ ਧੁਨ ਉਹਦੇ ਵਿੱਚ ਉਹਦੀ ਜਿਹੜੀ ਧੁਨੀ ਹੈ ਬਦਲ ਜਾਂਦੀ ਹੈ। ਤੁਸੀਂ ਕਦੋਂ ਮਰਜ਼ੀ ਐਸੇ ਸ਼ਬਦ ਨੇ ਜਿਹੜੇ ਹਜ਼ਾਰਾਂ ਨੋਟ ਕਰ ਸਕਦੇ ਹੋ। ਫਰੀਦਕੋਟ, ਮੋਗਾ, ਲੁਧਿਆਣੇ ਵੱਲ ਨੂੰ ਜਾਂਦੇ ਆ ਤਾਂ ਹਾਹਾ ਸਵਰ, ਨੋਟ ਕਰ ਲਓ ਵਿਦਿਆਰਥੀਓ, ਹਾਹਾ ਸਵਰ ਕਾਹਦੇ ਵਿੱਚ, ਹਾਹਾ ਕਾਹਦੇ ਵਿੱਚ ਬਦਲ ਜਾਂਦਾ? ਸਵਰ, ਸੁਰ ਦੇ ਵਿੱਚ, ਐੜਾ, ਐੜੇ ਧੁਨੀ ਦੇ ਵਿੱਚ ਉਹਦੀ ਆਵਾਜ਼ ਹੈ ਜਿਹੜੀ ਚੇਂਜ ਹੋ ਜਾਂਦੀ ਹੈ, ਠੀਕ ਹੈ ਜੀ। ਅੱਗੇ ਮਲਵਈ ਦੀਆਂ ਕੁਝ ਵਿਆਕਰਨਕ ਵਿਸ਼ੇਸ਼ਤਾਵਾਂ ਬਾਰੇ ਵੀ ਇੱਥੇ ਆਪਾਂ ਗੱਲ ਕਰਨੀ ਬਣਦੀ ਹੈ, ਜੋ ਦੂਜੀਆਂ ਉਪਭਾਸ਼ਾਵਾਂ ਤੋਂ ਵੱਖਰੀਆਂ ਨੇ। ਆਹ ਦੇਖੋ, ਜਿਹੜੀ ਮਲਵਈ ਉਪਭਾਸ਼ਾ ਹੈ ਉਹ ਟਕਸਾਲੀ ਪੰਜਾਬੀ ਨਾਲੋਂ ਵਧੇਰੇ ਵਿਯੋਗਾਤਮਕ ਵੀ ਹੈ, ਠੀਕ ਹੈ ਜੀ, ਮਾਝੀ ਨਾਲੋਂ ਵੀ ਵਧੇਰੇ ਵਿਯੋਗਾਤਮਕ ਹੈ। ਵਿਯੋਗਾਤਮਕ ਦਾ ਕੀ ਮਤਲਬ ਹੈ ਵੀ ਇਹ 'ਚ ਸੰਬੰਧਕਾਂ ਦੀ ਵਰਤੋਂ ਵਧੇਰੇ ਹੁੰਦੀ ਹੈ, ਇਹ 'ਚ ਸੰਬੰਧਕਾਂ ਦੀ ਵਰਤੋਂ ਵਧੇਰੇ ਹੁੰਦੀ ਹੈ, ਠੀਕ ਹੈ। ਹੁਣ ਜਿਵੇਂ ਆ ਦੇਖੋ, ਆਪਾਂ ਇੱਥੇ ਕਹਿੰਦੇ ਆ, ਇੱਧਰਲੇ ਆਪਾਂ ਮਲਵਈ ਵਾਲੇ ਕਹਿੰਦੇ ਆ ਮੇਰੇ ਆਏ ਤੇ ਜਾਂ ਮੇਰੇ ਆਏ ਤੋਂ, ਉੱਥੇ ਉੱਧਰ ਕੀ ਕਹਿੰਦੇ ਨੇ? ਮੇਰੇ ਆਇਆ, ਮੇਰੇ ਆਇਆ। ਆਪਾਂ ਕਹਿੰਦੇ ਨਾ ਪਿੰਡ ਵਿੱਚ, ਵਿੱਚ ਸੰਬੰਧਕ, ਪਿੰਡ ਵਿੱਚ ਵਸਣ ਆਏ ਲੋਕ, ਉਹ ਕਹਿੰਦੇ ਪਿੰਡ ਵਸਦੇ ਲੋਕ, ਠੀਕ ਹੈ। ਕੋਠੇ ਤੋਂ, ਆ ਲਓ ਤੋਂ ਸੰਬੰਧਕ ਦੀ ਵਰਤੋਂ, ਕੋਠੇ ਤੋਂ ਡਿੱਗੀ, ਕੋਠਿਓਂ ਡਿੱਗੀ। ਵਿਯੋਗਾਤਮਕ ਦਾ ਕੀ ਮਤਲਬ ਹੈ ਵੀ ਆ ਦੇਖੋ, ਡਿੱਗੀ ਕਿੱਥੋਂ? ਕੋਠੇ ਤੋਂ। ਹੁਣ ਇਹਦੇ ਵਿਚਾਲੇ, ਇਹਨਾਂ ਦੋਨਾਂ ਸ਼ਬਦਾਂ ਦੇ ਵਿਚਾਲੇ ਕੋਠੇ ਤੋਂ ਡਿੱਗੀ, ਤੋਂ ਸ਼ਬਦ ਦੇ ਨਾਲ ਵਿਯੋਗ ਪਾਤਾ ਦੋਸ਼। ਡਿੱਗੀ ਕਿਤੋਂ? ਕੋਠੇ ਤੋਂ ਡਿੱਗੀ ਹੈ ਨਾ। ਉਹ ਸਿੱਧੀ ਕਹਿੰਦੇ ਨੇ ਉੱਧਰ ਮਾਝੀ ਦੇ ਵਾਲੇ ਪਾਸੇ ਤੁਸੀਂ ਦੇਖੋ, ਕਹਿਣਗੇ ਕੋਠਿਓਂ ਡਿੱਗੀ, ਗੱਡੀਓਂ ਡਿੱਗੀ। ਆਪਾਂ ਵਿਚਾਲੇ ਇੱਕ ਵਿਯੋਗ ਪੈਦਾ ਕੀਤਾ, ਜਿੱਥੋਂ ਡਿੱਗਿਆ, ਜਿਹੜੇ ਸਥਾਨ ਤੋਂ ਡਿੱਗਿਆ ਉਹਦੇ ਵਿਚਾਲੇ। ਆ ਦੇਖ, ਕੋਠੇ ਤੋਂ ਡਿੱਗੀ। ਆ ਦੇਖ, ਹੱਥਾਂ ਵਿੱਚੋਂ ਡਿੱਗੀ, ਹੱਥਾਂ ਵਿੱਚੋਂ ਡਿੱਗੀ, ਕੋਈ ਜਿਵੇਂ ਮਤਲਬ ਕਿ ਚੀਜ਼ ਡਿੱਗੀ, ਉਹ ਕਹਿੰਦੇ ਹੱਥੋਂ ਡਿੱਗੀ। ਆ ਲਓ, ਇਹਦੇ ਵਿਚਾਲੇ ਹੈ ਨਹੀਂ ਆਹ ਵਿੱਚੋਂ ਸੰਬੰਧਕ, ਆ ਲਓ, ਠੀਕ ਹੈ, ਇਸ ਤਰ੍ਹਾਂ ਕਰਕੇ, ਠੀਕ ਹੈ। ਹਾਂਜੀ, ਅੱਗੇ ਆਪਾਂ ਇਹ ਕਾਫੀ ਜਿਹੜੇ ਹੈ ਅੱਗੇ ਇਹਦੀ ਸਮੱਗਰੀ ਕਾਫੀ ਹੈ ਮਲਵਈ ਉਪਭਾਸ਼ਾ ਦੀ। ਆਪਾਂ ਇੱਥੇ ਵੀਡੀਓ ਨੂੰ ਸਮਾਪਤ ਕਰਨ ਲੱਗੇ ਹਾਂ। ਅਗਲੀ ਜਿਹੜੀ ਆਪਾਂ ਇਹਦੇ ਦੂਜੇ ਭਾਗ ਦੇ ਵਿੱਚ ਪਾਵਾਂਗੇ। ਮੈਨੂੰ ਉਮੀਦ ਹੈ ਕਿ ਮਤਲਬ ਕਿ ਤੁਹਾਨੂੰ ਇਹ ਸਾਰਾ ਜੋ ਹੈ ਤੁਹਾਨੂੰ ਕਰਵਾਇਆ ਉਹ ਸਮਝ ਆਇਆ ਹੋਵੇਗਾ ਮਲਵਈ ਉਪਭਾਸ਼ਾ ਬਾਰੇ, ਕਿਉਂਕਿ ਮੈਂ ਪਹਿਲਾਂ ਹੀ ਦੱਸ ਚੁੱਕਿਆ ਮਲਵਈ ਉਪਭਾਸ਼ਾ ਦਾ ਖੇਤਰ ਜ਼ਿਆਦਾ ਫੈਲਿਆ ਹੋਇਆ, ਇਸ ਲਈ ਅੱਗੇ ਜਾ ਕੇ ਇਹਦੇ ਹੋਰ ਵੀ ਜਿਹੜੀਆਂ ਫੀਚਰਸ ਨੇ ਉਹ ਤੁਹਾਡੇ ਨਾਲ ਆਪਾਂ ਡਿਸਕਸ਼ਨ ਕਰਾਂਗੇ, ਠੀਕ ਹੈ। ਕਿਉਂਕਿ ਇੱਥੇ ਮੈਂ ਕਾਫੀ ਸਾਰੀ ਜਿਹੜੀ ਹੈ ਇਹਦੇ ਬਾਰੇ ਸਮੱਗਰੀ ਤਿਆਰ ਕੀਤੀ ਹੋਈ ਹੈ, ਪਰੰਤੂ ਇਸ ਵੀਡੀਓ ਜ਼ਿਆਦਾ ਲੰਬੀ ਨਾ ਚਲੀ ਜਾਵੇ, ਕਿਉਂਕਿ ਵਿਦਿਆਰਥੀ ਦੀ ਦਿਲਚਸਪੀ ਵੀ ਬਣੀ ਰਹਿੰਦੀ ਹੈ, ਠੀਕ ਹੈ ਜੀ। ਸੋ ਇੱਥੇ ਮੈਂ ਸਮਾਪਤ ਕਰਨ ਲੱਗਿਆ। ਆਪ ਜੀ ਦਾ ਰਾਏ ਮਸ਼ਵਰਾ ਜਿਸ ਤਰ੍ਹਾਂ ਵੀ ਹੋਵੇ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ। ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਆਪ ਜੀ ਦੇ ਸਿਰ ਮਿਹਰ ਭਰਿਆ ਹੱਥ ਰੱਖਣ ਜੀ। ਧੰਨਵਾਦ ਜੀ। ਜੋ ਇੰਪੋਰਟੈਂਟ ਫੈਕਟ ਨੇ ਬੇਟਾ ਉਹ ਨੋਟ ਕਰ ਲਿਓ, ਠੀਕ ਹੈ ਜੀ। ਧੰਨਵਾਦ, ਸ਼ੁਕਰੀਆ।